Rajvir Jawanda ਦੀ ਸਿਹਤਯਾਬੀ ਦੇ ਲਈ ਪਰਿਵਾਰ ਦੇ ਵੱਲੋਂ ਔਰ ਜਿੰਨੀ ਵੀ ਇੰਡਸਟਰੀ ਦੇ ਵਿੱਚੋਂ ਜਿੰਨੇ ਵੀ ਕਲਾਕਾਰ, ਫਨਕਾਰ ਇਸ ਵੇਲੇ ਰਾਜਵੀਰ ਜਵੰਦਾ ਨੂੰ ਦੇਖਣ ਦੇ ਲਈ ਜਾਂ ਉਸਦੀ ਦੇਖਭਾਲ ਕਰਨ ਦੇ ਲਈ ਉੱਥੇ ਹੈਗੇ ਨੇ ਹਸਪੀਟਲ ਦੇ ਵਿੱਚ, ਉਹਨਾਂ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਅਰਦਾਸਾਂ, ਦੁਆਵਾਂ ਜਿਹੜੀਆਂ ਨੇ ਇਹ ਕੰਮ ਕਰਦੀਆਂ, ਲਗਾਤਾਰ ਅਰਦਾਸ ਕਰੋ ਔਰ ਅਰਦਾਸਾਂ ਦਾ ਸਿਲਸਿਲਾ ਲਗਾਤਾਰ ਚੱਲ ਵੀ ਰਿਹਾ। ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਸੀ। ਉਹਨਾਂ ਅਰਦਾਸਾਂ ਔਰ ਦੁਆਵਾਂ ਦੇ ਚੱਲਦਿਆਂ ਅੱਜ ਅਸੀਂ ਕਾਲਕਾ ਦੇ ਵਿੱਚ ਹੀ ਪਹੁੰਚੇ ਹੋਏ ਹਾਂ, ਜਿੱਥੇ ਰਾਜਵੀਰ ਜਵੰਦਾ ਹੋਰਾਂ ਦੇ ਨਾਲ ਇਹ ਘਟਨਾ ਵਾਪਰਦੀ ਹੈ। ਔਰ ਜਿਹੜਾ ਨੌਜਵਾਨ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਿਆ, ਸਿਧਾਰਥ, ਜਿਸ ਨੇ ਸਭ ਤੋਂ ਪਹਿਲਾਂ ਰਾਜਵੀਰ ਜਵੰਦਾ ਨੂੰ ਕੁਝ ਲੋਕਾਂ ਦੀ ਮਦਦ ਦੇ ਨਾਲ ਚੁੱਕਿਆ ਔਰ ਉਸ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ, ਉਹੀ ਨੌਜਵਾਨ ਸਿਧਾਰਥ ਅੱਜ ਹਵਨ ਕਰਵਾ ਰਿਹਾ ਔਰ ਰਾਜਵੀਰ ਜਵੰਦਾ ਹੋਰਾਂ ਦੀ ਸਿਹਤਯਾਬੀ ਦੇ ਲਈ ਉਸ ਦੇ ਵੱਲੋਂ ਇਹ ਪੂਰਾ ਉਪਰਾਲਾ ਕੀਤਾ ਗਿਆ। ਤਾਂ ਇਹ ਟਿੱਪਰਾ ਇੱਕ ਏਰੀਆ ਹੈਗਾ ਜਿੱਥੇ ਕਾਲਕਾ ਦੇ ਵਿੱਚ ਹੀ ਹੈ ਔਰ ਇਸ ਵੇਲੇ ਇੱਥੇ ਹਵਨ ਤੁਸੀਂ ਦੇਖ ਸਕਦੇ ਹੋ ਕਿ ਹਵਨ ਕਰਵਾਇਆ ਜਾ ਰਿਹਾ। ਤਮਾਮ ਜਿਹੜੇ ਨਗਰ ਖੇੜੇ ਦੇ ਲੋਕ ਹੈਗੇ ਨੇ, ਪਰਿਵਾਰ ਹੈ ਸਿਧਾਰਥ ਦਾ, ਉਹ ਪਹੁੰਚੇ ਹੋਏ ਆ ਔਰ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ ਇਹ ਹਵਨ ਹੋ ਰਿਹਾ। ਜਿੱਥੇ ਅਰਦਾਸਾਂ ਹੋ ਰਹੀਆਂ ਨੇ, ਗੁਰੂ ਘਰਾਂ 'ਚ ਲੋਕ ਜਿਹੜਾ ਹੈ ਉਹ ਦੇਗ ਕਰਵਾ ਕੇ ਅਰਦਾਸ ਕਰਵਾ ਰਹੇ ਨੇ, ਉੱਥੇ ਹੀ ਹਵਨ ਵੀ ਹੋ ਰਿਹਾ। ਔਰ ਤਮਾਮ ਜਿਹੜੇ ਵੀ ਧਰਮ ਨੂੰ, ਇਸ਼ਟ ਨੂੰ ਜਿੰਨੇ ਵੀ ਲੋਕ ਮੰਨਦੇ ਆ, ਜਿਹੜੇ ਜਿਹੜੇ ਧਰਮ ਨੂੰ ਮੰਨਦੇ ਆ, ਇਸ ਵੇਲੇ ਰਾਜਵੀਰ ਜਵੰਦਾ ਹੋਰਾਂ ਦੀ ਸਿਹਤਯਾਬੀ ਦੇ ਲਈ ਉਹਨਾਂ ਦੇ ਵੱਲੋਂ ਲਗਾਤਾਰ ਦੁਆਵਾਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ। ਤਾਂ ਇਸ ਵੇਲੇ ਸਿਧਾਰਥ ਦੇ ਪਰਿਵਾਰ ਦੇ ਵੱਲੋਂ, ਸਿਧਾਰਥ ਦੇ ਪਰਿਵਾਰ ਦੇ ਵੱਲੋਂ,
ਓਮ ਸਰਵੇ ਦੇਵੇਭ्यो ਨਮः
ਸਿਧਾਰਥ ਦੇ ਪਰਿਵਾਰ ਦੇ ਵੱਲੋਂ ਔਰ ਸਿਧਾਰਥ ਵੱਲੋਂ ਇਹ ਜਿਹੜੇ ਇਹ ਹਵਨ ਹੈ ਇਸ ਵੇਲੇ ਕਰਵਾਇਆ ਜਾ ਰਿਹਾ। ਇਹ ਕਾਲਕਾ ਦੇ ਵਿੱਚ ਹੀ ਹੈ ਔਰ ਕਾਲਕਾ ਦੇ ਵਿੱਚ ਇੱਕ ਕਲੋਨੀ ਹੈ ਟਿੱਪਰਾ, ਜਿੱਥੇ ਮੰਦਿਰ ਦੇ ਵਿੱਚ ਇਹ ਹਵਨ ਕਰਵਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸਿਧਾਰਥ ਹੈ ਔਰ ਸਿਧਾਰਥ ਦਾ ਪੂਰਾ ਪਰਿਵਾਰ ਔਰ ਨਗਰ ਖੇੜੇ ਦੇ ਹੋਰ ਕੁਝ ਲੋਕ ਜਿਹੜੇ ਨੇ ਇਸ ਹਵਨ ਦੇ ਵਿੱਚ ਮੌਜੂਦ ਰਹੇ ਔਰ ਰਾਜਵੀਰ ਜਵੰਦਾ ਹੋਰਾਂ ਦੀ ਸਿਹਤਯਾਬੀ ਦੇ ਲਈ ਉਹਨਾਂ ਦੇ ਵੱਲੋਂ
ਪਣੀ ਪੂਰਨਾਹੁਤੀ ਪਾਉਣ ਲੱਗੇ ਜੀ, ਸਾਨੂੰ ਵੀ ਦੇ ਦਿਓ।
ਦੁਆਵਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਵੇਲੇ ਪਰਿਵਾਰ ਜਿਹੜਾ ਹੈ ਇਸ ਵੇਲੇ ਦੁਆਵਾਂ ਕਰ ਰਿਹਾ, ਪਰਿਵਾਰ ਦੁਆਵਾਂ ਕਰ ਰਿਹਾ ਔਰ ਸਿਹਤਯਾਬੀ ਦੇ ਲਈ ਅੱਜ ਹਵਨ ਕਰਵਾਇਆ ਗਿਆ।
ॐ मूर्धनं दिवो वरतिं ऋत्विव्या वैश्वानरमितम् आजातम् अग्निं कविगुंसं राज्यमतिथिं जलानामासन्नापात्रं जने अन्धदे। ॐ पूर्णादर्वे परापता सुपूर्णा पूर्णापता सबनेन विक्णवा एक मूर्झा गुंक्रतु। आप रखो पहले बीच में अटकाओ उसको, खड़ा करो, राइट हैंड में लो, सारे डालो और हाथ नहीं झाड़ने किसी ने। स्वाहा इदं पूर्णादर्वे इदं नमः। घी उठा, चम्मच निकालो उसमें से, दोनों बाहर एक चम्मच।
ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਹਵਨ ਦੀ ਇਸ ਵੇਲੇ ਸਮਾਪਤੀ ਹੋਈ ਆ ਔਰ ਸਿਧਾਰਥ ਜਿਹੜੇ ਆ ਉਹ ਸਾਰੀਆਂ ਇਹ ਰਸਮਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਨਿਭਾਈਆਂ ਜਾ ਰਹੀਆਂ ਨੇ।
ओम वसु ओम वसु पवित्रमसि शतधारं वसु पवित्रमसि सहस्रधारं देवत्वा सत्ता पुनातो वसु पवित्रेण शतधारेण श्रुत्वा कां सत्त्वा इदं वादादिभ्यो अग्ने विश्वे रुद्राय सोमाय वैश्वानराय नमः।
ਇਹ ਉਹੀ ਨੌਜਵਾਨ ਹੈ ਸਿਧਾਰਥ, ਜਿਸ ਦੇ ਵੱਲੋਂ ਸਭ ਤੋਂ ਪਹਿਲਾਂ ਰਾਜਵੀਰ ਜਵੰਦਾ ਨੂੰ ਉੱਥੋਂ ਜਿਹੜਾ ਚੁੱਕਿਆ ਗਿਆ ਔਰ ਉਹਨਾਂ ਨੂੰ ਆਪਣੇ ਕੁਝ ਸਾਥੀਆਂ ਦੀ ਮਦਦ ਦੇ ਨਾਲ ਹਸਪੀਟਲ ਪਹੁੰਚਾਇਆ ਔਰ ਕੁਝ ਲੋਕਲ ਲੋਕ ਸੀ ਜਿਨ੍ਹਾਂ ਨੇ ਆਪਣੀ ਇੱਕ ਪਰਸਨਲ ਗੱਡੀ ਦੇ ਵਿੱਚ ਰਾਜਵੀਰ ਜਵੰਦਾ ਨੂੰ ਹਸਪਤਾਲ ਦੇ ਵਿੱਚ, ਸ਼ੌਰਿਆ ਹਸਪੀਟਲ, ਜਿੱਥੇ ਸਭ ਤੋਂ ਪਹਿਲਾਂ ਰਾਜਵੀਰ ਜਵੰਦਾ ਨੂੰ ਲਿਜਾਇਆ ਗਿਆ। ਤਾਂ ਇਸ ਵੇਲੇ ਜਿੱਥੇ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਲੋਕ ਜਾ ਰਹੇ ਨੇ, ਬਹੁਤ ਸਾਰੇ ਕਲਾਕਾਰ ਹੰਸਾਲੀ ਸਾਹਿਬ, ਅੰਬ ਸਾਹਿਬ, ਸੁਹਾਣਾ ਸਾਹਿਬ, ਤਮਾਮ ਜਿੱਥੇ-ਜਿੱਥੇ ਵੀ ਲੋਕ ਬੈਠੇ ਨੇ ਆਪੋ ਆਪਣੇ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਔਰ ਸਿਧਾਰਥ ਦੇ ਵੱਲੋਂ ਵੀ ਆਪਣੇ ਪਰਿਵਾਰ ਨਾਲ ਮਿਲ ਕੇ ਔਰ ਨਾਲ ਹੋਰ ਜਿਹੜੇ ਆਂਢ ਗੁਆਂਢ ਔਰ ਪਿੰਡ ਦੇ ਲੋਕ ਨੇ ਉਹਨਾਂ ਨਾਲ ਮਿਲ ਕੇ ਇਸ ਵੇਲੇ ਰਾਜਵੀਰ ਜਵੰਦਾ ਹੋਰਾਂ ਦੀ ਸਿਹਤਯਾਬੀ ਦੇ ਲਈ ਹਵਨ ਕਰਵਾਇਆ ਗਿਆ।
ओम शुद्धवाल आश्रम शुद्धवाल ओम मणिवालस्तु आश्विना चीताष्टाक्षोणस्ते रुद्राय पशुपते कर्णाय मा अविलिप्ता रुद्रा नवरूपा पारजन्याः। झुक के प्रणाम करो, उनके स्वास्थ्य के लिए मनोकामना करो शंकर जी से, माथा लगा दो नीचे।
ਤਸਵੀਰਾਂ ਦੇਖ ਸਕਦੇ ਹੋ।
ओम अपराशस्त्राणि क्रियन्ते अर्शम दास्वै मामत्वा समक्ष्वा परमेश्वरा।
ਇਸ ਤਰ੍ਹਾਂ ਰਾਜਵੀਰ ਜਵੰਦਾ ਦੀ ਸਿਹਤ ਯਾਬੀ ਦੇ ਲਈ ਹਵਨ ਕੀਤਾ ਜਾ ਰਿਹਾ।
गतम पापम गतम दुखम गतम दारिद्र्यमेव च आगता सुख संपत्ति पुण्य दर्शनम।
ਸਿਧਾਰਥ ਵੱਲੋਂ ਪੂਰਾ ਪਰਿਵਾਰ ਮੌਜੂਦ ਹੈ ਉਹਨਾਂ ਦਾ।
हम पापो हम पाप कर्म हम पाप आत्मा पाप संभव है। त्राहि मां पार्वती नाथा सर्व पाप हरो वा। काल हर कष्ट हर दुख हर दारिद्र हर आगता सुख संपत्ति पुण्य भव तव दर्शनम।